ਪਹਿਲਾਂ ਨਾਰਮਲ ਸੀ ਜੀ, ਇੱਥੇ ਆਸੇ ਪਾਸੇ ਘਾਹ ਸੀਗਾ।
ਠੀਕ ਹੈ ਜੀ।
ਮੈਂ ਇਹਨੂੰ ਸਵਾਰਿਆ ਸਾਰਾ।
ਜੀ।
ਪਹਿਲਾਂ ਮੈਂ ਇਹਦੇ ਆਹ ਜੰਗਲਾ ਲਵਾਇਆ ਜੀ।
ਆਹ ਜੰਗਲਾ ਲਵਾਇਆ, ਠੀਕ ਆ।
ਪਹਿਲਾਂ ਉਹ ਜੰਗਲੇ ਤੋਂ ਬਿਨਾਂ ਸੀ।
ਜੀ।
ਬਾਅਦ ਚ ਮੈਂ ਇਹਨੂੰ ਕਲਰ ਕਰਾਇਆ ਅੱਡ ਅੱਡ।
ਜੀ। ਅੱਛਾ, ਇਹਨੂੰ ਬਾਅਦ ਚੋਂ ਕਲਰ ਕਰਾਤਾ ਸਾਰਾ।
ਤੇ ਹਾਂਜੀ, ਇਹ ਜਚਣ ਲੱਗ ਗਈ, ਫਿਰ ਮੇਰਾ ਮਨ ਬਣ ਗਿਆ ਵੀ ਇਹਨੂੰ ਹੋਰ ਬਣਾਵਾਂ ਜੀ।
ਕਿੰਨਾ ਟਾਈਮ ਲੱਗ ਗਿਆ ਵੀਰੇ ਤਿਆਰ ਕਰਾਉਣ ਦੇ ਨੂੰ?
ਇਹ ਵੀਰੇ 7-8 ਮਹੀਨੇ ਲੱਗ ਗਏ।
7-8 ਮਹੀਨੇ ਲੱਗ ਗਏ। 7-8 ਮਹੀਨੇ ਤਿਆਰ ਹੋਈ ਹੈ।
ਹਾਂਜੀ।
ਤੇ ਖਰਚਾ ਕੁੱਲ ਕਿੰਨਾ ਆ ਗਿਆ ਹੋਊਗਾ ਜੀ?
ਇਹਦੇ ਤੇ 7 ਲੱਖ ਰੁਪਏ ਲੱਗੇ।
7 ਲੱਖ ਰੁਪਏ ਲੱਗ ਗਏ।
ਹਾਂਜੀ, ਆਹ ਸਵਿਮਿੰਗ ਪੂਲ ਬਣਾਇਆ।
ਜੀ।
ਤੇ ਇਹ ਮੇਰੇ ਸੀਗਾ, ਮੈਂ ਕਿਹਾ ਮਨ ਬਣਾਉਂਗਾ ਕਦੇ, ਪਰ ਮੈਂ ਬਣਾਤਾ।
ਜੀ।
ਤੇ ਆਹ ਮੈਂ ਛੱਲਾਂ ਡਿੱਗਦੀਆਂ ਜੀ। ਇਹ ਬਹੁਤ
ਜੀ, ਜਿਹੜਾ ਗਾਣਾ ਆਇਆ ਸੀ ਮੋਟਰ ਤੇ ਪੂਲ ਬਣਾਇਆ, ਉਹ ਸੱਚ ਕਰਤੀ ਗੱਲ ਹੈ।
ਸੱਚ ਕਰਤੇ ਜੀ।
ਤੇ ਇੱਕ ਆਹ ਚੀਜ਼ ਹੈ ਜੀ, ਇਹ ਹੁਣ ਨਵੀਂ ਐਡ ਕੀਤੀ ਇਹ ਚ?
ਹਾਂਜੀ ਹਾਂਜੀ।
ਇਹ ਵੀ ਦਿਖਾਉਣੇ ਆ ਤੁਹਾਨੂੰ। ਇਹ ਝੌਂਪੜੀ ਕਿੱਥੋਂ ਬਣਵਾਈ ਕਿੱਥੋਂ ਜੀ?
ਇਹ ਫਰੀਦਕੋਟ ਤੋਂ ਸੀ ਜੀ ਆਪਣੇ।
ਫਰੀਦਕੋਟ ਤੋਂ, ਠੀਕ ਆ।
ਹਾਂਜੀ।
ਫਰੀਦਕੋਟ ਤੋਂ ਸਪੈਸ਼ਲ ਇਹ ਬਣਵਾਈ ਹੋਈ ਆ ਬਾਈ, ਤੁਸੀਂ ਚੈੱਕ ਕਰੋ। ਇਹਨੂੰ ਹਜੇ ਆਪਾਂ ਅੰਦਰੋਂ ਦਿਖਾਉਣੇ ਆ ਵੀ ਅੰਦਰੋਂ ਕੀ ਇਹਦੇ ਵਿੱਚ ਹਨਾ ਹੈਗਾ ਸਿਸਟਮ।
ਤੇ ਆਹ ਮੈਂ ਲਵਾਇਆ ਜੀ ਆਪਣੇ ਆਹ ਉੱਤੇ
ਅੱਛਾ ਜੀ।
ਲੱਗਦੇ ਆ ਜੀ।
ਆ ਕੋਈ ਕਹਿ ਦੂਗਾ ਵੀ ਖੇਤ ਦੇ ਵਿੱਚ ਬਣੀ ਹੋਈ ਹੈ ਚੀਜ਼, ਕਮਾਲ ਆ ਨਾ।
ਬਾਕੀ ਇੱਥੇ ਵਾਈਫਾਈ ਲੱਗਿਆ ਜੀ।
ਅੱਛਾ, ਵਾਈਫਾਈ ਵੀ ਲਾਇਆ ਹੋਇਆ।
ਹਾਂਜੀ, ਵਾਈਫਾਈ ਵਾਲੀ ਮੋਟਰ ਕਹਿ ਸਕਦੇ।
ਇਹਨੂੰ ਆਪਾਂ ਵਾਈਫਾਈ ਵਾਲੀ ਮੋਟਰ ਕਹਿ ਸਕਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮਿੱਤਰੋ, ਪਿਛਲੇ ਪਾਸੇ ਤੁਸੀਂ ਕੋਠੀ ਦੇਖ ਰਹੇ ਹੋ, ਇਹ ਖੇਤ ਵਾਲੀ ਕੋਠੀ ਬਾਈ ਹੋਰਾਂ ਨੇ ਬਣਾਈ ਹੋਈ ਆ। ਤੁਸੀਂ ਦੇਖੋ ਯਾਰ, ਕਮਾਲ ਕੀਤੀ ਪਈ ਆ। ਮੈਨੂੰ ਨਹੀਂ ਲੱਗਦਾ ਵੀ ਪੂਰਾ ਪੰਜਾਬ ਛੱਡੋ, ਹੋਰ ਕਿਤੇ ਇਹੋ ਜਿਹੀ ਕੋਠੀ ਤਿਆਰ ਹੋਈ ਹੋਊ। ਕਮਾਲ ਕੀਤੀ ਪਈ ਆ ਬਾਈ। ਬਾਕੀ ਵੀਰੇ ਉਹਨਾਂ ਨਾਲ ਮੈਂ ਤੁਹਾਡੀ ਗੱਲਬਾਤ ਵੀ ਕਰਵਾਉਂਗਾ। ਮੈਨੂੰ ਆਇਆ ਵੀ ਤੁਹਾਨੂੰ ਪਹਿਲਾਂ ਮੈਂ ਨਾ ਸਾਰਾ ਕੁਝ ਦੱਸਦਾ, ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਵਾਉਣੇ ਆ ਸਾਰੀ। ਪਹਿਲਾਂ ਤੁਸੀਂ ਆ ਇੱਟਾਂ ਦੇਖੋ, ਇੱਧਰਲੇ ਪਾਸੇ ਫਰਸ਼ ਕਿੰਨੀ ਸੋਹਣੀ ਲਾਈ ਹੋਈ, ਇਹ ਰਾਜਸਥਾਨੀ ਡਿਜ਼ਾਈਨ ਦੀ ਫਰਸ਼ ਲਾਈ ਹੋਈ। ਇਹਦੀਆਂ ਵੀਡੀਓ ਆਪਾਂ ਪਹਿਲਾਂ ਕਈ ਪਾਈਆਂ ਸੀਗੀਆਂ। ਤੇ ਆਹ ਕੋਠੀ ਨੂੰ ਦੇਖ ਕੇ ਤਾਂ ਹਰੇਕ ਬੰਦਾ ਬਾਈ ਉਹ ਸੜਕ ਤੋਂ ਰੁਕਦਾ ਵਾ ਬਈ ਹਨਾ, ਕਿੰਨੀ ਘੈਂਟ ਬਣਾਈ ਹੋਈ ਆ। ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੋ ਜੀ? ਤੁਸੀਂ ਦੱਸੋਗੇ ਜੀ ਕਿਹੜਾ ਪਿੰਡ ਆ ਵੀਰੇ ਆਪਣਾ? ਆਹੀ ਪੱਤੋ, ਲੋਕੇਸ਼ਨ ਕੀ ਪੈ ਜਾਂਦੀ ਮੇਨ?
ਇਹ ਆਪਣਾ ਪਿੰਡ ਦੀਦਾਰ ਸਿੰਘ ਵਾਲਾ ਜੀ।
ਜੀ।
ਪੱਤੋ ਤੋਂ 5 ਕਿਲੋਮੀਟਰ ਹੈਗਾ ਜੀ ਇਹ।
ਜੀ, ਠੀਕ ਹੈ ਜੀ। ਆਜੋ ਵੀਰੇ ਤੁਸੀਂ ਵੀ ਜੀ।
ਨਿਹਾਲ ਸਿੰਘ ਵਾਲਾ ਤਹਿਸੀਲ ਆ।
ਆ ਵੀਰੇ ਉਹਨਾਂ ਨੇ ਤਿਆਰ ਕਰਵਾਈ ਹੈ ਜੀ। ਕਿੰਨਾ ਟਾਈਮ ਲੱਗ ਗਿਆ ਵੀਰੇ ਤਿਆਰ ਕਰਾਉਣ ਦੇ ਨੂੰ?
ਇਹ ਵੀਰੇ 7-8 ਮਹੀਨੇ ਲੱਗ ਗਏ।
7-8 ਮਹੀਨੇ ਲੱਗ ਗਏ। 7-8 ਮਹੀਨੇ ਤਿਆਰ ਹੋਈ ਹੈ।
ਹਾਂਜੀ।
ਤੇ ਖਰਚਾ ਕੁੱਲ ਕਿੰਨਾ ਆ ਗਿਆ ਹੋਊਗਾ ਜੀ?
ਇਹਦੇ ਤੇ 7 ਲੱਖ ਰੁਪਏ ਲੱਗ ਗਏ।
7 ਲੱਖ ਰੁਪਏ ਲੱਗ ਗਏ।
ਹਾਂਜੀ।
ਠੀਕ ਆ। ਇਹ ਦਿਮਾਗ ਦੇ ਵਿੱਚ ਵੀਰੇ ਕਿਵੇਂ ਆਇਆ ਵੀ ਇੰਨੀ ਘੈਂਟ ਚੀਜ਼ ਤਿਆਰ ਹੋ ਜੇ?
ਇਹ ਬਾਈ ਖੇਤ ਨਾਲ ਪਿਆਰ ਹੀ ਕਹਿ ਸਕਦੇ ਹੋ ਤੁਸੀਂ।
ਅੱਛਾ, ਠੀਕ ਆ। ਅੱਛਾ, ਪਿਆਰ ਹੀ ਸੀ ਖੇਤ ਨਾਲ ਹੈ।
ਮੈਂ ਜੀ ਆਪਣੇ 26-27 ਸਾਲ ਲਾ ਕੇ ਆਇਆ ਬਾਹਰ ਕੈਨੇਡਾ 'ਚ, ਤੇ ਬਸ ਖੇਤ ਦੀਆਂ ਯਾਦਾਂ ਹੀ ਰਹੀਆਂ, ਤੇ ਖੇਤ ਨਾਲ ਪਿਆਰ ਕਰਕੇ ਬਸ ਇਹ ਸਭ ਕੁਝ ਬਣਾਇਆ।
ਅੱਛਾ ਜੀ। ਜੀ। ਵਾਹ ਜੀ ਵਾਹ, ਇਹ ਤਿਆਰ ਕਰਤਾ ਹੈ ਜੀ। ਮੈਨੂੰ ਦਿਖਾਓਗੇ ਵੀ ਕੀ ਕੀ ਇਹਦੇ ਵਿੱਚ ਤਿਆਰ ਕੀਤਾ?
ਹੂੰ।
ਪਹਿਲਾਂ ਤਾਂ ਆਹ ਕੋਠੀ ਚੈੱਕ ਕਰੋ ਤੁਸੀਂ ਜਿਹੜੀ ਬਣਾਈ ਹੈ। ਪਹਿਲਾਂ ਨਾਰਮਲ ਸੀਗੀ ਜਿਵੇਂ ਬਣਾਉਣ ਤੋਂ ਪਹਿਲਾਂ ਇਹ?
ਪਹਿਲਾਂ ਨਾਰਮਲ ਸੀ ਜੀ, ਇੱਥੇ ਆਸੇ ਪਾਸੇ ਘਾਹ ਸੀਗਾ।
ਠੀਕ ਹੈ ਜੀ।
ਮੈਂ ਇਹਨੂੰ ਸਵਾਰਿਆ ਸਾਰਾ।
ਜੀ।
ਪਹਿਲਾਂ ਮੈਂ ਇਹਦੇ ਆਹ ਜੰਗਲਾ ਲਵਾਇਆ ਜੀ।
ਆਹ ਜੰਗਲਾ ਲਵਾਇਆ, ਠੀਕ ਆ।
ਪਹਿਲਾਂ ਉਹ ਜੰਗਲੇ ਤੋਂ ਬਿਨਾਂ ਸੀ।
ਜੀ।
ਬਾਅਦ ਚ ਮੈਂ ਇਹਨੂੰ ਕਲਰ ਕਰਾਇਆ ਅੱਡ ਅੱਡ।
ਜੀ।
ਤੇ ਹਾਂਜੀ, ਇਹ ਜਚਣ ਲੱਗ ਗਈ, ਫਿਰ ਮੇਰਾ ਮਨ ਬਣ ਗਿਆ ਵੀ ਇਹਨੂੰ ਹੋਰ ਬਣਾਵਾਂ ਜੀ।
ਅੱਛਾ, ਇਹਨੂੰ ਬਾਅਦ ਚੋਂ ਕਲਰ ਕਰਾਤਾ ਸਾਰਾ। ਓਕੇ
ਤੇ ਮੈਂ ਇਹਨੂੰ ਆਪਦੀ ਯਾਨੀ ਸੋਚ ਦੇ ਨਾਲ ਅਨੁਸਾਰ ਇਹਨੂੰ ਬਣਾਉਂਦਾ ਗਿਆ ਜੀ।
ਜੀ। ਅੱਛਾ, ਬਈ ਗਾਂਹ ਦੀ ਗਾਂਹ ਦਿਮਾਗ 'ਚ ਆਈ ਗਿਆ, ਉਵੇਂ ਮੈਂ ਬਣਾਈ ਗਿਆ
ਹਾਂਜੀ ਹਾਂਜੀ, ਜਿਵੇਂ ਮੇਰੇ ਮਨ ਮੈਨੂੰ ਵਧੀਆ ਲੱਗਦਾ ਗਿਆ, ਮੈਂ ਬਣਾਉਂਦਾ ਗਿਆ।
ਜੀ। ਵੀ ਅੱਗੇ ਅੱਗੇ ਦੇ ਅੱਗੇ ਤੁਹਾਨੂੰ ਕੋਈ ਰਾਇ ਬੰਦਾ ਦਿੰਦਾ ਸੀਗਾ ਵੀ ਐਂ ਬਣਾਓ ਐਂ ਬਣਾਓ?
ਨਹੀਂ, ਮੇਰੇ ਆਪ ਦੇ ਦਿਮਾਗ।
ਆਪਦੇ ਦਿਮਾਗ ਦੇ ਨਾਲ ਹੀ ਬਣਾਈ ਗਏ ਜੀ।
ਹਾਂਜੀ,
ਠੀਕ ਆ। ਤੇ ਹੁਣ ਫਿਰ ਇੱਥੇ ਜ਼ਿਆਦਾ ਟਾਈਮ ਇੱਥੇ ਹੀ ਬੀਤਦਾ ਫਿਰ?
ਜ਼ਿਆਦਾ ਟਾਈਮ ਇੱਥੇ ਰਹਿਣਾ ਜੀ।
ਇੱਥੇ ਹੀ ਰਹਿੰਦੇ ਹਨਾ।
ਹਾਂਜੀ
ਤੇ ਤੁਹਾਨੂੰ ਬਾਈ ਇਹ ਤਾਂ ਟ੍ਰੇਲਰ ਹੀ ਆ, ਇਹ ਤਾਂ ਤੁਹਾਨੂੰ ਕੋਈ ਦਿਖਾਇਆ ਹੀ ਨਹੀਂਗਾ, ਬਹੁਤ ਕੁਝ ਇਸ ਕੋਠੀ ਦੇ ਵਿੱਚ ਬਣਿਆ ਹੋਇਆ। ਤੁਸੀਂ ਆਹ ਦੇਖ ਲਓ, ਆਜੋ ਵੀਰੇ ਅੰਦਰੋਂ ਦਿਖਾ ਦਈਏ ਮਾੜਾ ਜਿਹਾ। ਤੇ ਆਹ ਚੈੱਕ ਕਰੋ ਤੁਸੀਂ, ਅੰਦਰੋਂ ਮੈਂ ਤੁਹਾਨੂੰ ਦਿਖਾਉਣਾ ਜੀ ਵੀਰੇ। ਬਾਈ ਅੰਦਰੋਂ ਤਾਂ ਬਾਹਲੇ ਵੱਟ ਕੱਢੇ ਪਏ ਆ, ਦਿਖਾਇਓ। ਆਹ ਚੈੱਕ ਕਰੋ ਜੀ, ਅੰਦਰੋਂ ਤਾਂ ਬਾਈ ਜਮਾਂ ਹੀ ਐਂ ਕਹਿ ਲਈਏ ਵੀ ਸਿਰਾ ਹੀ ਕੀਤਾ ਪਿਆ ਜਮਾਂ ਨਾ, ਸਿਨਰੀਆਂ ਸੁਨਰੀਆਂ ਬਣਾ ਕੇ। ਤੇ ਇਹਦੇ ਖਾਣ ਪੀਣ ਦਾ ਵੀ ਸਾਰਾ ਇੱਥੇ ਬਣਾਇਆ ਹੋਇਆ, ਸਿਲੰਡਰ ਸੁਲੰਡਰ ਲਾ ਕੇ
ਹਾਂਜੀ, ਆਹ ਸਾਰਾ ਚੁੱਲ੍ਹੇ ਰੱਖੇ ਆ ਮੇਰੇ ਜੀ ਇੱਥੇ, ਤੇ ਸਾਰਾ ਖਾਣ ਪੀਣ ਦਾ ਇੱਥੇ ਚਾਹ ਪਾਣੀ ਬਣਾਉਂਦੇ ਜੀ।
ਜੀ। ਚਾਹ ਪਾਣੀ ਇੱਥੇ ਹੀ ਬਣਦਾ ਸਾਰਾ।
ਹਾਂਜੀ ਹਾਂਜੀ
ਠੀਕ ਹੈ ਜੀ। ਇੱਕ ਹਿਸਾਬ ਦਾ ਇਹ ਮੰਨ ਕੇ ਚਲੋ ਰਹਿਣ ਬਸੇਰਾ ਹੀ ਬਣਿਆ ਹੋਇਆ ਹੈ ਨਾ ਜੀ।
ਹਾਂਜੀ, ਆਹ ਮੈਂ ਜੀ ਬਾਹਰ ਦੇਖਿਆ ਸੀ ਆਪਣੇ, ਮੈਂ ਉੱਥੇ ਰੈਸਟੋਰੈਂਟ 'ਚ ਬਹਿੰਦਾ ਹੁੰਦਾ ਸੀ ਤੇ ਬਾਹਰ ਐਂ ਬਣਿਆ ਹੋਇਆ ਸੀ।
ਜੀ ਜੀ ਓਕੇ ਜੀ।
ਮੈਂ ਕਿਹਾ ਜੀ ਮੈਂ ਆਪਦੀ ਮੋਟਰ ਤੇ ਬਣਾਉਂਗਾ ਜੀ, ਤੇ ਮੈਂ ਆਪਦੀ ਮੋਟਰ ਤੇ ਉਵੇਂ ਬਣਾਇਆ ਜੀ।
ਅੱਛਾ, ਫਿਰ ਮੋਟਰ ਤੇ ਬਣਾ ਲਾ। ਵਾਹ ਜੀ ਵਾਹ ਬਾਈ, ਚੈੱਕ ਕਰੋ ਹਨਾ। ਤੇ ਫਿਰ ਇਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ, ਆ ਜਾਓ ਜੀ। ਆ ਫਿਰ ਬਾਈ ਟਾਇਰ ਟੂਰ ਟੰਗੇ ਹੋਏ ਆ ਜੀ।
ਹਾਂਜੀ, ਇਹ ਬਸ ਆਪਦੇ ਦਿਮਾਗ 'ਚ ਜਿਵੇਂ ਜਿਉਂ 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 ਆਉਂਦਾ ਗਿਆ ਜੀ, ਉਵੇਂ ਕਰਦਾ ਗਿਆ ਮੈਂ।
ਜੀ। ਓਕੇ, ਆਹ ਦੇਖੋ ਬਾਈ ਲੂਡੋ ਖੇਡਣ ਵਾਲਾ ਸਿਸਟਮ ਬਣਿਆ ਹੋਇਆ। ਆਹ ਸਿਨਰੀ ਦੇਖੋ ਬਾਈ ਕਿੰਨੀ ਘੈਂਟ ਬਣਾਈ ਪਈ ਆ। ਕੁੱਲ ਮਿਲਾ ਕੇ ਹਰਿਆ ਭਰਾ ਕੀਤਾ ਪਿਆ ਨਾ ਬਾਈ ਸਾਰਾ ਆਸਾ ਪਾਸਾ।
ਹਾਂਜੀ ਹਾਂਜੀ
ਠੀਕ ਹੈ ਜੀ, ਲਓ ਜੀ। ਤੇ ਆਹ ਸਵਿਮਿੰਗ ਪੂਲ ਬਾਈ
ਹਾਂਜੀ, ਆਹ ਸਵਿਮਿੰਗ ਪੂਲ ਬਣਾਇਆ ਤੇ ਇਹ ਮੇਰੇ ਸੀਗਾ, ਮੈਂ ਕਿਹਾ ਮਨ ਬਣਾਉਂਗਾ ਕਦੇ, ਪਰ ਮੈਂ ਬਣਾਤਾ।
ਜੀ। ਜੀ
ਤੇ ਆਹ ਮੈਂ ਛੱਲਾਂ ਡਿੱਗਦੀਆਂ ਜੀ, ਇਹ ਬਹੁਤ
ਜੀ, ਜਿਹੜਾ ਗਾਣਾ ਆਇਆ ਸੀ ਮੋਟਰ ਤੇ ਪੂਲ ਬਣਾਇਆ, ਉਹ ਸੱਚ ਕਰਤੀ ਗੱਲ ਹੈ।
ਸੱਚ ਕਰਤੇ ਜੀ।
ਆਹ ਦੇਖੋ ਬਾਈ ਮੋਟਰ ਤੇ ਪੂਲ ਬਣਾਇਆ ਹੋਇਆ ਬਾਈਆਂ ਨੇ। ਤੇ ਫਿਰ ਤੁਹਾਨੂੰ ਹੋਰ ਦਿਖਾਉਣੇ ਆ ਅੱਗੇ, ਇੱਥੇ ਗੱਲ ਨਹੀਂ ਮੁੱਕਦੀ। ਫਿਰ ਆਹ ਦੇਖੋ, ਆਹ ਪੰਜਾਬ ਦਾ ਨਕਸ਼ਾ ਬਣਾਇਆ ਜੀ।
ਹਾਂਜੀ ਹਾਂਜੀ
ਲਓ ਜੀ, ਇਹ ਪੰਜਾਬ ਦਾ ਨਕਸ਼ਾ ਬਣਾਇਆ ਹੋਇਆ ਬਾਈ। ਆ ਜਾਓ ਅੱਗੇ। ਆਹ ਫਿਰ ਵੀਰੇ ਬੈਠਣ ਵਾਸਤੇ
ਹਾਂਜੀ, ਆ ਬੈਠਣ ਲਈ ਮੈਂ ਮਿਸਤਰੀ ਨੂੰ ਦੱਸਿਆ ਗਿਆ ਵੀ ਐਂ ਬਣਾਉਣਾ ਚੀਜ਼ ਆਹ, ਤੇ ਉਹ ਬਸ ਉਹਨੇ ਉਵੇਂ ਬਣਾਤੀ ਜੀ।
ਜੀ। ਜੀ ਠੀਕ ਹੈ ਜੀ।
ਮੇਰੇ ਮਨ 'ਚ ਸੀ ਇਹ ਚੀਜ਼ਾਂ ਮੈਂ ਬਣਾਉਣੀਆਂ ਆਪਦੇ ਖੇਤ 'ਚ।
ਓਕੇ, ਤੇ ਆਹ ਜਿਹੜੀ ਫਰਸ਼ ਲਵਾਈ ਹੋਈ ਇਹ ਕਿੱਥੋਂ ਲਵਾਈ ਹੈ?
ਇਹ ਆਪਣੇ ਪਿੰਡ ਦਾ ਹੀ ਮਿਸਤਰੀ ਹੈ ਜੀ।
ਓਕੇ, ਇਹ ਫਰਸ਼ ਵੀ ਬਾਈ ਬਹੁਤ ਘੈਂਟ ਲੱਗਦੀ ਹੈ, ਇੰਟਰਲੋਕ ਨਾਲ ਜੱਚਦੀ ਇਹ ਵਾਲੀ ਹੈ ਨਾ ਜੀ।
ਹਾਂਜੀ, ਇਹ ਮੋਸਟਲੀ ਜੀ ਆਪਣੇ ਖੇਤ ਦੇ ਵਿੱਚ ਇਹ ਚੀਜ਼ ਨਹੀਂ ਹੁੰਦੀ, ਤੇ ਇਹ ਮੈਂ ਬਣਾਈ ਆ ਵੀ ਮੈਂ ਕਿ ਆਪਦੇ ਖੇਤ ਵਿੱਚ ਬਣਾਉ, ਕੋਈ ਵੱਖਰੀ ਚੀਜ਼ ਬਣਾਉ।
ਜੀ ਨਹੀਂ ਹੁੰਦੀ ਜੀ। ਓਕੇ, ਫਿਰ ਵੱਖਰੀ ਬਣਾਤੀ ਇਹਨੇ।
ਹਾਂਜੀ
ਤੇ ਇੱਕ ਆਹ ਚੀਜ਼ ਹੈ ਜੀ, ਇਹ ਹੁਣ ਨਵੀਂ ਐਡ ਕੀਤੀ ਇਹ ਚ, ਇਹ ਵੀ ਦਿਖਾਉਣੇ ਆ ਤੁਹਾਨੂੰ।
ਹਾਂਜੀ ਹਾਂਜੀ,
ਇਹ ਝੌਂਪੜੀ ਕਿੱਥੋਂ ਬਣਵਾਈ ਕਿੱਥੋਂ ਜੀ?
ਇਹ ਫਰੀਦਕੋਟ ਤੋਂ ਸੀ ਜੀ ਆਪਣੇ।
ਫਰੀਦਕੋਟ ਤੋਂ। ਠੀਕ ਆ, ਫਰੀਦਕੋਟ ਤੋਂ ਸਪੈਸ਼ਲ ਇਹ ਬਣਵਾਈ ਹੋਈ ਆ ਬਾਈ, ਤੁਸੀਂ ਚੈੱਕ ਕਰੋ।
ਹਾਂਜੀ
ਇਹਨੂੰ ਹਜੇ ਆਪਾਂ ਅੰਦਰੋਂ ਦਿਖਾਉਣੇ ਆ ਵੀ ਅੰਦਰੋਂ ਕੀ ਇਹਦੇ ਵਿੱਚ ਹਨਾ ਹੈਗਾ ਸਿਸਟਮ। ਆ ਜਾਓ ਵੀਰੇ, ਆ ਦੇਖੋ ਇਹਦੇ ਵਿੱਚ ਜਿਵੇਂ ਹੀ ਤੁਸੀਂ ਅੰਦਰ ਐਂਟਰ ਕਰੋਗੇ, ਲਓ ਜੀ, ਮਾੜਾ ਜਿਹਾ ਕੈਮਰਾ ਮਾਰ ਕੇ ਦਿਖਾ ਬਾਈ, ਸਾਰਿਆਂ ਨੂੰ ਪਤਾ ਲੱਗ ਜੇ ਵੀ ਕਿੰਨੀ ਘੈਂਟ ਚੀਜ਼ ਬਾਈ ਹੋਰਾਂ ਨੇ।
ਇੱਥੇ ਆ ਮੈਂ ਲਵਾਇਆ ਜੀ ਆਪਣੇ ਆਹ ਉੱਤੇ
ਅੱਛਾ ਜੀ,
ਜਾਇਦੇ ਆ ਜੀ।
ਆ ਕੋਈ ਕਹਿ ਦੂਗਾ ਵੀ ਖੇਤ ਦੇ ਵਿੱਚ ਬਣੀ ਹੋਈ ਹੈ ਚੀਜ਼, ਕਮਾਲ ਆ ਨਾ।
ਬਾਕੀ ਇੱਥੇ ਵਾਈਫਾਈ ਲੱਗਿਆ ਜੀ।
ਅੱਛਾ, ਵਾਈਫਾਈ ਵੀ ਲਾਇਆ ਹੋਇਆ, ਇਹਨੂੰ ਆਪਾਂ ਵਾਈਫਾਈ ਵਾਲੀ ਮੋਟਰ ਕਹਿ ਸਕਦੇ ਹਾਂ।
ਹਾਂਜੀ, ਵਾਈਫਾਈ ਵਾਲੀ ਮੋਟਰ ਕਹਿ ਸਕਦੇ ਆਸੇ।
ਵਾਹ, ਲਓ ਜੀ, ਵਾਈਫਾਈ ਵੀ ਲਾਇਆ ਹੋਇਆ। ਇਧਰਲੇ ਪਾਸੇ LCD ਲਾਈ ਹੋਈ ਆ, LED, ਇਹ ਦੇਖੋ ਤੁਸੀਂ। ਤੇ ਹੁਣ ਵੀਰੇ ਜਿਵੇਂ ਕੋਈ ਲੰਘਦਾ ਕਰਦਾ, ਉਹ ਸੜਕ ਪੈਂਦੀ ਹੈ ਨਾ, ਇਹ ਕਿਹੜਾ ਰੋਡ ਚੱਲਿਆ, ਕਿੱਧਰ ਨੂੰ ਜਾਂਦਾ ਇਹ?
ਇਹ ਦਦਾਰੇ ਪੱਤੋ ਤੋਂ ਦਦਾਰੇ ਵਾਲਾ ਰੋਡ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਇੱਥੇ ਵੀ ਲੰਘਦੇ ਕਰਦੇ ਲੋਕ ਖੜ ਕੇ ਜਾਂਦੇ ਆ?
ਬਹੁਤ ਆਉਂਦੇ ਆ ਜੀ।
ਅੱਛਾ, ਦੇਖ ਕੇ ਜਾਂਦੇ।
ਹਾਂਜੀ, ਸ਼ਾਮ ਫੋਟੋ ਫੋਟੋ ਖਿਚਾਉਣ ਵਾਲੇ ਬਹੁਤ ਆਉਂਦੇ ਆ ਜੀ।
ਅੱਛਾ ਜੀ, ਫੋਟੋ ਫੋਟੋ ਖਿਚਾਉਣਾ ਜਿਹਨੂੰ।
ਹਾਂ, ਮਨ ਬਹੁਤ ਖੁਸ਼ ਹੁੰਦਾ ਜੀ ਦੇਖ।
ਹਾਂਜੀ, ਨਹੀਂ ਸਹੀ, ਪੈਸੇ ਲੱਗਿਆਂ ਦਾ ਮੁੱਲ ਮੁੜਦਾ ਜੀ।
ਹਾਂ
ਹਾਂਜੀ, ਤੇ ਫਿਰ ਘਾਹ ਲਾ ਰਹੇ ਹੋ ਵੀਰੇ?
ਹਾਂ ਹਾਂ, ਮੈਂ ਘਾਹ ਲਾ ਰਿਹਾ ਇੱਥੇ ਤੇ ਆਹ ਲਾਇਆ ਬੱਚਿਆਂ ਲਈ, ਆਹ ਕਾਫੀ ਬੱਚੇ ਆਉਂਦੇ ਆ ਇੱਥੇ ਤੇ ਇੱਥੇ ਖੇਡ ਖੂਡ ਲੈਂਦੇ ਆ।
ਠੀਕ ਹੈ ਜੀ। ਅੱਛਾ ਜੀ, ਇਹ ਬੱਚਿਆਂ ਵਾਸਤੇ ਵੀ ਝੂਲੇ ਲਾ ਤੇ।
ਹਾਂਜੀ ਹਾਂਜੀ, ਉੱਥੇ ਮੈਂ ਬਣਾ ਰਿਹਾ ਜੀ ਕੱਚੇ ਘਰ ਥੋੜ੍ਹੇ ਜਿਹੇ।
ਠੀਕ ਹੈ ਜੀ, ਓਕੇ।
ਹਾਂਜੀ,
ਤੇ ਆਹ ਦੂਜਾ ਬਾਸਕਟਬਾਲ ਵਾਲਾ ਬਣਾਤਾ, ਇਹ ਬਾਸਕਟਬਾਲ ਵਾਲਾ ਬਣਾਇਆ ਹੋਇਆ, ਇਹ ਗਰਾਊਂਡ ਬਣਾਇਆ ਹਨਾ ਜੀ, ਇਹ ਤੇ ਖੇਡਣ ਖੂਡਣ ਨੂੰ।
ਇਹ ਹਾਂਜੀ, ਬਾਸਕਟਬਾਲ ਵਾਲਾ। ਹਾਂ, ਮੈਂ ਮੰਨ ਲਾ ਵੀ ਇੱਥੋਂ ਮੰਨ ਲਾ ਕੋਈ ਖੇਡਣ ਦਾ ਮਨ ਕਰੇ ਤਾਂ ਲਾਇਆ ਵੀ ਇੱਥੇ ਖੇਡ ਸਕਦੇ ਹਾਂ ਆਪਾਂ, ਜੇ ਇੱਧਰੋਂ ਮਨ ਅੱਕ ਜੇ ਅਸੀਂ ਇੱਥੇ ਹਾਂ ਖੇਡ ਸਕਦੇ ਹਾਂ।
ਜੀ ਜੀ ਜੀ, ਹਾਂਜੀ, ਜੇ ਕਿਸੇ ਨੇ ਖੇਡਣਾ ਹੋਵੇ। ਹਾਂਜੀ, ਲਓ ਜੀ, ਤੇ ਮੈਨੂੰ ਨਹੀਂ ਲੱਗਦਾ ਕਿਤੇ ਬਾਈ ਬਣੀ ਹੋਊ ਇੰਨੀ ਘੈਂਟ ਚੀਜ਼ ਹੈ ਨਾ, ਕਿਉਂਕਿ ਕੰਸੈਪਟ ਦਿਮਾਗ ਦੇ ਵਿੱਚ ਪਹਿਲੀ ਗੱਲ ਤਾਂ ਇੰਨਾ ਰੁਪਈਆ ਕੋਈ ਮੋਟਰ ਤੇ ਲਾਉਂਦਾ ਨਹੀਂ ਹੈਗਾ ਜਿੰਨਾ ਤੁਸੀਂ ਲਾਤਾ ਨਾ ਜੀ।
ਹਾਂਜੀ, ਮੈਂ 98 ਚ ਗਿਆ ਸੀ ਜੀ ਬਾਹਰ ਕੈਨੇਡਾ, ਤੇ ਉਦੋਂ ਪਹਿਲਾਂ ਇੱਥੇ ਖੇਤ ਰਹਿੰਦੇ ਸੀ, ਪਾਣੀ ਪੂਣੀ ਲਾਉਂਦੇ ਸੀ ਰਾਤ ਨੂੰ, ਤੇ ਉਹ ਫਿਰ ਮੋਹ ਖੇਤ ਦਾ ਗਿਆ ਨਹੀਂ ਜੀ ਅੱਜ ਤੱਕ।
ਜੀ। ਅੱਛਾ ਜੀ। ਜੀ, ਗਿਆ ਨਹੀਂ ਫਿਰ ਹੁਣ ਇੱਥੇ ਆਹ ਚੀਜ਼ ਬਣਾਤੀ ਹੈ, ਆਇਆ ਕਰਤਾ।
ਨਹੀਂ। ਹਾਂਜੀ,
ਹੁਣ ਇੱਥੇ ਹੁੰਦੇ ਹੋ, ਕਿੰਨਾ ਟਾਈਮ ਇੱਥੇ ਹੁੰਦੇ ਹੋ ਵੀਰੇ ਖੇਤ?
ਮੈਂ ਮੋਸਟਲੀ ਦਿਨੇ ਇੱਥੇ ਹੁੰਦਾ ਜੀ।
ਦਿਨੇ ਇੱਥੇ ਹੁੰਦੇ ਹੋ।
ਹਾਂਜੀ
ਠੀਕ ਹੈ ਜੀ। ਲਓ ਜੀ, ਤੇ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਜੀ ਟਾਈਮ ਕੱਢਿਆ। ਤੇ ਜੇ ਕਿਸੇ ਨੇ ਦੇਖਣ ਆਉਣਾ ਹੋਵੇ ਆ ਸਕਦਾ?
ਹਾਂਜੀ ਹਾਂਜੀ,
ਓਕੇ। ਤੇ ਜੇ ਕੋਈ ਦੇਖਣ ਆਉਣਾ ਚਾਹੁੰਦਾ ਹੋਵੇ ਮਾੜੇ ਲੋਕੇਸ਼ਨ ਬੋਲ ਦਿਓ ਵੀ ਕਿੱਥੇ ਆ।
ਇਹ ਦਦਾਰੇ ਵਾਲਾ ਜੀ ਪਿੰਡ, ਤੇ ਨਾਂ ਹੈਗਾ ਮੇਰਾ ਬਨੀ।
ਜੀ ਜੀ
ਤੇ ਪੱਤੋ ਤੋਂ ਆਪਾਂ ਜਦੋਂ ਦਦਾਰੇ ਵਾਲੇ ਨੂੰ ਆਉਂਦੇ ਹਾਂ ਤੇ ਆਹ ਭੱਠਾ ਲੰਘ ਕੇ ਆਪਣੇ ਹੈਗਾ ਇਹ ਲੋਕੇਸ਼ਨ ਜੀ।
ਜੀ ਜੀ, ਇਹ ਲੋਕੇਸ਼ਨ ਹੈਗੀ ਆ ਭੱਠਾ ਲੰਘ ਕੇ।
ਹਾਂਜੀ,
ਠੀਕ ਹੈ ਜੀ। ਲਓ ਜੀ, ਜੇ ਕਿਸੇ ਨੇ ਵੀਰੇ ਦੇਖਣ ਆਉਣਾ ਹੋਵੇ ਤਾਂ ਤੁਸੀਂ ਆ ਸਕਦੇ ਹੋ। ਲੰਘਦੇ ਕਰਦੇ ਵੈਸੇ ਤੁਹਾਨੂੰ ਪਤਾ ਲੱਗ ਹੀ ਜਾਣਾ ਜਿਹੜਾ ਬੰਦਾ ਆਊਗਾ ਜੀ, ਦੂਰੋਂ ਪਤਾ ਲੱਗ ਜਾਣਾ ਨਾ ਜੀ।
ਇਹ ਦੂਰੋਂ ਹੀ ਪਤਾ ਲੱਗ ਜਾਂਦਾ ਜੀ।
ਸ਼ੇਅਰ ਕਰੋ ਵੀਡੀਓ। ਧੰਨਵਾਦ ਜੀ, ਧੰਨਵਾਦ ਸਰਪੰਚ ਸਾਹਿਬ, ਸਾਨੂੰ ਵੀ ਸਾਰਿਆਂ ਦਾ ਧੰਨਵਾਦ।
Thank you.